ਬਹੁਤ ਦੁੱਖ ਦੀ ਚੋਟ ਦੇ ਸਮੇਂ ਕਹਿੰਦੇ ਨੇ ਅਗਰ ਕੋਈ ਯਾਦ ਆਉਂਦਾ ਹੈ ਤਾਂ ਮਾਂ ਆਉਂਦਾ ਹੈ, ਮਾਂ ਸ਼ਬਦ ਨਿਕਲ ਜਾਂਦਾ। ਰਿਸ਼ਤਾ ਬੜਾ ਗਹਿਰਾ ਹੈ। ਇਹ ਮੈਂ ਕਿਸੇ ਵਕਤ ਫਿਰ ਖੁਲਾਸਾ ਕਰਾਂਗਾ। ਮਨੁੱਖੀ ਬੱਚੇ 'ਚ 90% ਮਾਂ ਆਉਂਦੀ ਹੈ। ਧਾਰਮਿਕ ਗਿਆਨੀਆਂ ਨੇ ਪਿਤਾ ਦੇ ਜੋ ਹੈ ਸੰਬੰਧ ਨੂੰ ਕੋਈ ਬਹੁਤ ਗਹਿਰਾ ਨਹੀਂ ਮੰਨਿਆ, ਐਕਸੀਡੈਂਟਲ ਕਹਿੰਦੇ ਨੇ ਸੰਬੰਧ, ਕੋਈ ਖਾਸ ਨਹੀਂ ਹੈ। ਮਨੁੱਖੀ ਬੱਚੇ 'ਚ 90% ਉਸਦੀ ਮਾਂ ਹੁੰਦੀ ਹੈ। ਇਸ ਵਿਸ਼ੇ ਨੂੰ ਤੇ ਕਿਸੇ ਵਕਤ ਫਿਰ ਮੈਂ ਦੁਹਰਾਵਾਂਗਾ। ਇਸ ਵਾਸਤੇ ਬਹੁਤ ਗਹਿਰੀ ਚੋਟ ਲੱਗ ਜਾਏ, ਮੂੰਹੋਂ ਮਾਂ ਨਿਕਲ ਜਾਂਦਾ। ਬਹੁਤ ਵੱਡੀ ਖੁਸ਼ੀ ਮਿਲ ਜਾਏ, ਮਾਂ ਨਿਕਲ ਜਾਂਦਾ। ਮਾਈ ਮਨ ਮੇਰੋ ਬਸਨਾ। ਜਗਿਆਸੂ ਦਾ ਤੇ ਸਾਧੂ ਦੀ ਸਭ ਤੋਂ ਵੱਡੀ ਪੀੜਾ ਕੀ ਹੈ, ਸਭ ਤੋਂ ਵੱਡਾ ਦੁੱਖ ਕੀ ਹੈ? ਮਨ ਨਹੀਂ ਟਿਕਦਾ। ਇਹ ਸਭ ਤੋਂ ਵੱਡੀ ਪੀੜਾ ਹੈ। ਇਹ ਪੀੜਾ ਅਗਰ ਕਿਸੇ ਕੋਲ ਹੈ ਤਾਂ ਧਾਰਮਿਕ ਪੀੜਾ ਹੈ, ਇਹਦੀ ਸਮੱਸਿਆ ਧਾਰਮਿਕ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਮਨੁੱਖ ਦੇ ਸਵਾਲਾਂ ਤੋਂ, ਮਨੁੱਖ ਦੇ ਪ੍ਰਸ਼ਨਾਂ ਤੋਂ ਪਤਾ ਚੱਲ ਜਾਏਗਾ ਇਹ ਮਨੁੱਖ ਸਮਾਜਿਕ ਤਲ ਤੇ ਹੀ ਜੀ ਰਿਹਾ ਹੈ ਜਾਂ ਕਾਰੋਬਾਰੀ ਤਲ ਤੇ, ਜਾਂ ਇਸ ਦੀ ਕੋਈ ਧਾਰਮਿਕ ਜ਼ਿੰਦਗੀ ਵੀ ਹੈ। ਮਨੁੱਖ ਦੀ ਸਮੱਸਿਆ ਦੱਸ ਦਿੰਦੀ ਹੈ, ਮਨੁੱਖ ਦੇ ਸਵਾਲ ਦੱਸ ਦਿੰਦੇ ਨੇ, ਤੇ ਸਵਾਲ ਸਿਰ ਦਾ ਬੋਝ ਹੁੰਦਾ ਹੈ, ਭਾਰ ਹੁੰਦਾ ਹੈ। ਮੈਂ ਉਸ ਦਿਨ ਵੀ ਅਰਜ਼ ਕੀਤਾ ਸੀ, ਭਾਰਤ ਦੇ ਵਿੱਚ ਦੁਖੀ ਬੰਦੇ ਨੂੰ ਕਹਿੰਦੇ ਨੇ ਸਵਾਲੀ, ਤੇ ਸਵਾਲ ਪੈਦਾ ਹੀ ਦੁੱਖ ਤੋਂ ਹੁੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਤਰ੍ਹਾਂ ਦੇ ਗਾਲਬਨ ਕੋਈ 100 ਸਵਾਲ ਅਕਾਲ ਉਸਤਤ ਨਾਮਕ ਬਾਣੀ ਦੇ ਦਰਜ ਕੀਤੇ ਨੇ। ਇਸ ਤਰ੍ਹਾਂ ਦੇ ਸਵਾਲ ਜੇ ਕਿਸੇ ਦੇ ਅੰਦਰ ਪੈਦਾ ਹੋ ਜਾਣ, ਜਗਿਆਸੂ ਹੈ, ਜਗਿਆਸੂ ਹੈ, ਜਗਿਆਸਾ ਪੈਦਾ ਹੋ ਗਈ। ਮਨੁੱਖ ਦੇ ਸਵਾਲ ਦੱਸ ਦਿੰਦੇ ਨੇ ਇਸ ਬੰਦੇ ਦੀ ਸਮੱਸਿਆ ਕੀ ਹੈ, ਪਤਾ ਚੱਲ ਜਾਂਦਾ ਇਹਦੀ ਸਮੱਸਿਆ ਸਮਾਜਿਕ ਹੈ, ਕੋਈ ਘਰੇਲੂ ਹੈ, ਇਹਦੀ ਸਮੱਸਿਆ ਸਰੀਰਕ ਹੈ, ਇਹਦੀ ਸਮੱਸਿਆ ਆਰਥਿਕ ਹੈ। ਕਦੀ ਕਦਾਈ ਕੋਈ ਇਸ ਤਰ੍ਹਾਂ ਦੇ ਮਨੁੱਖ ਮਿਲਦੇ ਨੇ ਜਿਨ੍ਹਾਂ ਦੀ ਸਮੱਸਿਆ ਧਾਰਮਿਕ ਹੁੰਦੀ ਹੈ। ਆਰਥਿਕ ਸਮੱਸਿਆ ਦਾ ਬੋਝ ਉਹਨਾਂ ਦੇ ਸਿਰ ਦੇ ਉੱਤੇ ਨਹੀਂ ਆਉਂਦਾ। ਪਰਿਵਾਰਕ ਸਮੱਸਿਆ, ਸਮਾਜਿਕ ਸਮੱਸਿਆ ਨੂੰ ਉਹ ਇਤਨੀ ਅਹਿਮੀਅਤ ਨਹੀਂ ਦਿੰਦੇ, ਸਰੀਰਕ ਸਮੱਸਿਆ ਨੂੰ ਵੀ ਪਹਿਲ ਨਹੀਂ ਦਿੰਦੇ, ਧਾਰਮਿਕ ਸਮੱਸਿਆ। ਤਾਂ ਉਸ ਮਨੁੱਖ ਦੇ ਅੰਦਰ ਪ੍ਰਸ਼ਨ ਵੀ ਜਿਹੜੇ ਪੈਦਾ ਹੋਣਗੇ, ਸਵਾਲ ਵੀ ਜਿਹੜੇ ਪੈਦਾ ਹੋਣਗੇ, ਧਾਰਮਿਕ ਹੋਣਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਸਵਾਲਾਂ ਨੂੰ ਲਿਖਿਆ ਹੈ। ਕੋ ਸੂਰਾ ਸੁੰਦਰ ਕਵਨ ਕਹਾਂ ਜੋਗ ਕੋ ਸਾਰ। ਸੂਰਬੀਰ ਕੌਣ ਹੈ ਔਰ ਸੁੰਦਰ ਤੁਸੀਂ ਕਿਸ ਨੂੰ ਆਖੋਗੇ, ਖੂਬਸੂਰਤ ਕਿਸ ਨੂੰ ਆਖੋਗੇ?
ਦੂਸਰਾ, ਸਾਹਿਬ ਕਹਿੰਦੇ ਨੇ ਕਹਾਂ ਜੋਗ ਕੋ ਸਾਰ। ਯੋਗ ਸਾਧਨਾ ਦਾ ਫਲ ਕੀ ਹੈ? ਅਗਰ ਕੋਈ ਪਾਠ ਕਰ ਰਿਹਾ ਹੈ ਤੇ ਉਸ ਕੋਲ ਪੁੱਛਿਆ ਜਾਏ ਕਿਉਂ ਕਰ ਰਹੇ ਹੈ, ਇਹਦਾ ਫਲ ਕੀ ਹੈ? ਅੰਮ੍ਰਿਤ ਵੇਲੇ ਉੱਠ ਰਹੇ ਹੈ, ਵਾਹਿਗੁਰੂ ਵਾਹਿਗੁਰੂ ਜਪ ਰਹੇ ਹੈ, ਇਹਦਾ ਫਲ ਕੀ ਹੈ? ਕੀਰਤਨ ਸੁਣ ਰਹੇ ਹੈ, ਕਥਾ ਸੁਣ ਰਹੇ ਹੈ, ਬਾਣੀ ਪੜ੍ਹ ਰਹੇ ਹੈ, ਇਹਦਾ ਫਲ ਕੀ ਹੈ? ਫਲ ਨੂੰ ਸਾਹਮਣੇ ਰੱਖੇ ਬਿਨਾ, ਲਕਸ਼ ਨੂੰ ਸਾਹਮਣੇ ਰੱਖੇ ਬਿਨਾ ਅਗਰ ਕੋਈ ਕਰਮ ਕਰਦਾ ਹੈ ਤੇ ਸਿਆਣੇ ਕਹਿੰਦੇ ਨੇ ਪਾਗਲ ਹੈ। ਜੈਸੇ ਕੋਈ ਦੁਕਾਨ ਖੋਲ ਰਿਹਾ ਹੋਵੇ ਤੇ ਉਹਨੂੰ ਕਹੀਏ ਕਿਉਂ ਖੋਲ ਰਹੇ ਹੈ, ਆਖੇ ਐਵੇਂ ਹੀ ਖੋਲ ਰਹੇ ਹਾਂ, ਐਵੇਂ ਹੀ ਖੋਲ ਰਹੇ ਹਾਂ। ਦੁਕਾਨ ਖੋਲ ਰਿਹਾ ਤਾਂ ਕੋਈ ਲਕਸ਼ ਹੈ ਸਾਹਮਣੇ, ਸ਼ਾਮ ਤੱਕ ਧੰਦਾ ਜੋ ਹੈ ਧੰਦਾ ਚਲੇ, ਲਕਸ਼ ਹੈ। ਅਗਰ ਇੱਕ ਬੱਚਾ ਸਕੂਲ ਜਾ ਰਿਹਾ ਹੈ ਲੰਬਾ ਚੌੜਾ ਬਸਤਾ ਲੈ ਕੇ ਤੇ ਪੁੱਛੀਏ ਕਿਉਂ ਜਾ ਰਹੇ ਹੈ, ਉਹ ਆਖੇ ਐਵੇਂ ਹੀ ਜਾ ਰਹੇ ਹਾਂ, ਤੇ ਇਹ ਬੱਚਾ ਕੋਈ ਸਿਆਣਾ ਨਹੀਂ ਹੈ। ਸਿਆਣੇ ਕਹਿ ਦੇਣਾ ਪੜ੍ਹਨ ਵਾਸਤੇ ਜਾ ਰਹੇ ਹਾਂ, ਵਿੱਦਿਆ ਹਾਸਲ ਕਰਨ ਵਾਸਤੇ ਜਾ ਰਹੇ ਹਾਂ। ਇਸੇ ਤਰੀਕੇ ਦੇ ਨਾਲ ਇੱਕ ਕਿਸਾਨ ਜ਼ਮੀਨ ਦੇ ਵਿੱਚ ਬੀਜ ਬੀਜ ਰਿਹਾ, ਦਾਣੇ ਬੀਜ ਰਿਹਾ, ਤੇ ਉਹਨੂੰ ਆਖੀਏ ਕਿਉਂ ਬੀਜ ਰਹੇ ਹੈ, ਤੇ ਉਹ ਆਖੇ ਮੈਨੂੰ ਪਤਾ ਹੀ ਨਹੀਂ ਹੈ, ਐਵੇਂ ਬੀਜ ਰਿਹਾ। ਇਸ ਕਿਸਾਨ ਨੂੰ ਕੀ ਆਖੋਗੇ? ਕਿਸਾਨ ਤੇ ਫੌਰਨ ਦੱਸ ਦੇਗਾ ਇੱਕ ਦਾਣੇ ਤੋਂ ਹਜ਼ਾਰਾਂ ਦਾਣੇ ਪੈਦਾ ਹੋਣ, ਇਸ ਵਾਸਤੇ ਬੀਜ ਰਹੇ ਹਾਂ। ਤੇ ਜੇ ਪੁੱਛ ਲਈਏ ਤੂੰ ਕਿਉਂ ਗੁਰਦੁਆਰੇ ਜਾਂਦਾ ਹੈ, ਅੰਮ੍ਰਿਤ ਵੇਲੇ ਕਿਉਂ ਉੱਠਦਾ ਹੈ, ਬਾਣੀ ਕਿਉਂ ਪੜ੍ਹਦਾ ਹੈ, ਬਹੁਤ ਸਾਰਿਆਂ ਨੂੰ ਇਸ ਦਾ ਨਹੀਂ ਪਤਾ, ਕੁਝ ਵੀ ਨਹੀਂ ਪਤਾ, ਇਸ ਦਾ ਬੋਧ ਨਹੀਂ ਹੈ। ਫਿਰ ਇਸ ਤੋਂ ਅੰਦਾਜ਼ਾ ਕੀ ਲੱਗਦਾ ਹੈ? ਅਜੇ ਜਗਿਆਸਾ ਵੀ ਨਹੀਂ ਪੈਦਾ ਹੋਈ। ਪ੍ਰਭ ਮਿਲਨੇ ਕੀ ਲਾਲਸਾ ਤਾਂ ਤੇ ਆਲਸ ਕਹਾਂ ਕਰੋ ਰੋਈ। ਅਜੇ ਤੇ ਜਗਿਆਸਾ ਵੀ ਨਹੀਂ ਪੈਦਾ ਹੋਈ, ਅਜੇ ਤੇ ਤੜਪ ਵੀ ਨਹੀਂ ਪੈਦਾ ਹੋਈ। ਇਸ ਮਨੁੱਖ ਦੇ ਜਿੰਨੇ ਪ੍ਰਸ਼ਨ ਹੋਣਗੇ, ਸਵਾਲ ਹੋਣਗੇ, ਧਾਰਮਿਕ ਨਹੀਂ ਹੋਣਗੇ, ਸਮਾਜਿਕ ਹੋਣਗੇ, ਸਰੀਰਕ ਹੋਣਗੇ, ਆਰਥਿਕ ਹੋਣਗੇ, ਕਾਰੋਬਾਰੀ ਹੋਣਗੇ। ਲੋਕਾਂ ਦੀ ਗੁਫ਼ਤਗੂ ਤੋਂ ਪਤਾ ਚੱਲ ਜਾਂਦਾ ਹੈ ਇਹਨਾਂ ਦੀ ਸਮੱਸਿਆ ਰਾਜਨੀਤਿਕ ਹੈ, ਕਾਰੋਬਾਰੀ ਹੈ, ਸਰੀਰਕ ਹੈ, ਸਮਾਜਿਕ ਹੈ, ਧਾਰਮਿਕ ਨਹੀਂ ਹੈ। ਧਾਰਮਿਕ ਸਮੱਸਿਆ ਕਿਸੇ ਕਿਸੇ ਦੀ ਆਉਂਦੀ ਹੈ। ਜਦ ਇਹ ਸਵਾਲ ਪੈਦਾ ਹੋ ਜਾਏ ਸੂਰਬੀਰ ਕੌਣ ਹੈ, ਔਰ ਮੈਂ ਅਰਜ਼ ਕਰਾਂ ਇਹ ਸਵਾਲ ਉਦੋਂ ਪੈਦਾ ਹੁੰਦੇ ਨੇ ਜਦ ਮਨੁੱਖ ਦਾ ਧਿਆਨ ਥੋੜਾ ਜਿਹਾ ਆਪਣੇ ਅੰਤਰਮੁਖੀ ਹੁੰਦਾ ਹੈ, ਨਹੀਂ ਤੇ ਨਹੀਂ ਪੈਦਾ। ਮਨੁੱਖ ਦੇ ਪ੍ਰਸ਼ਨ ਸਾਰੇ ਬਾਹਰ ਮੁਖੀ ਨੇ। ਪਰਿਵਾਰ ਬਾਹਰ ਹੈ, ਕਾਰੋਬਾਰ ਬਾਹਰ ਹੈ, ਸਾਰੇ ਸੰਬੰਧ ਤੇ ਬਾਹਰ ਦੇ ਨੇ। ਇਸ ਵਾਸਤੇ ਬੰਦੇ ਨੂੰ ਐਸਾ ਖਿਆਲ ਹੈ ਸ਼ਾਇਦ ਰੱਬ ਦਾ ਸੰਬੰਧ ਵੀ ਕੋਈ ਬਾਹਰ ਦੀ ਗੱਲ ਹੈ। ਪਤਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀ ਕਹਿੰਦੀ ਹੈ? ਬਾਹਰ ਟੋਲੇ ਸੋ ਭਰਮ ਭੁਨਾਈ, ਭੁਲੇਖੇ 'ਚ, ਧੋਖੇ ਦੇ 'ਚ।
ਪਰ ਮਨੁੱਖ ਦੇ ਕੋਲ ਜਿਹੜਾ ਪਰਬਲ ਅਨੁਭਵ ਹੈ, ਉਹ ਤੇ ਇਹੀ ਹੈ, ਅੱਜ ਤੱਕ ਜੋ ਕੁਝ ਮਿਲਿਆ ਬਾਹਰੋਂ ਹੀ ਮਿਲਿਆ। ਪ੍ਰਭਤਾ ਮਿਲੀ ਹੈ, ਬਾਹਰੋਂ ਮਿਲੀ ਹੈ, ਇੱਜ਼ਤ ਮਿਲੀ ਹੈ, ਬਾਹਰੋਂ ਮਿਲੀ ਹੈ, ਮਾਨ ਸਨਮਾਨ ਮਿਲਿਆ ਹੈ, ਬਾਹਰੋਂ ਮਿਲਿਆ ਹੈ, ਧਨ ਸੰਪਦਾ ਮਿਲੀ ਹੈ, ਬਾਹਰੋਂ ਮਿਲੀ ਹੈ, ਪਰਿਵਾਰ ਦੇ ਸੰਬੰਧ ਜੁੜੇ ਨੇ, ਬਾਹਰੋਂ ਜੁੜੇ ਨੇ। ਤਾਂ ਬੰਦਾ ਸੋਚਦਾ ਸ਼ਾਇਦ ਨਿਰੰਕਾਰ ਦਾ ਸੰਬੰਧ ਵੀ ਕਿਧਰੇ ਬਾਹਰੋਂ ਜੁੜੇਗਾ, ਕਤਈ ਨਹੀਂ ਜੁੜੇਗਾ। ਉਹ ਜਗਿਆਸੂ ਹੈ ਜਿਹੜਾ ਥੋੜਾ ਜਿਹਾ ਅੰਤਰਮੁਖੀ ਹੋਇਆ, ਆਪਣੇ ਨੇੜੇ ਆਇਆ, ਸੰਸਾਰ ਦੇ ਨੇੜੇ, ਪਰਿਵਾਰ ਦੇ ਨੇੜੇ, ਕਾਰੋਬਾਰ ਦੇ ਨੇੜੇ ਤੇ ਸਾਰੀ ਦੁਨੀਆ ਹੈ, ਆਪਣੇ ਨੇੜੇ ਆਇਆ, ਥੋੜਾ ਆਪਣੇ ਮਨ ਦੇ ਨੇੜੇ ਆਇਆ, ਜਗਿਆਸਾ ਪੈਦਾ ਹੋ ਗਈ। ਇਹ ਜਗਿਆਸੂ ਹੈ। ਕੋ ਸੂਰਾ, ਸੂਰਬੀਰ ਕੌਣ ਹੈ? ਸੁੰਦਰ ਕਵਨ ਕਹਾਂ ਜੋਗ ਕੋ ਸਾਰ, ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ। ਮੈਂ ਦੁਹਰਾਵਾਂ, ਦਸਮ ਗ੍ਰੰਥ ਦੇ ਅਨੇਕਾਂ ਟੀਕੇ ਨੇ, ਪੰਜਾਬੀ ਯੂਨੀਵਰਸਿਟੀ ਨੇ ਵੀ ਛਾਪਿਆ, ਪੰਜਾਬ ਗਵਰਨਮੈਂਟ ਦਾ ਜਿਹੜਾ ਪੰਜਾਬੀ ਭਾਸ਼ਾ ਵਿਭਾਗ ਇੱਕ ਮਹਿਕਮਾ ਹੈ, ਉਹਨਾਂ ਨੇ ਵੀ ਛਾਪਿਆ। ਪੰਡਤ ਨਰੈਣ ਸਿੰਘ ਜੀ ਨੇ ਵੀ ਕੁਝ ਅਰਥ ਕੀਤੇ ਨੇ, ਗਣੇਸ਼ਾ ਸਿੰਘ ਦੇ ਅਰਥਾਂ ਨੂੰ ਨਾਲ ਲੈ ਕੇ। ਗਣੇਸ਼ਾ ਸਿੰਘ ਨੇ ਇਹਨਾਂ ਸਵਾਲਾਂ ਦੇ ਜਵਾਬ ਲਿਖੇ ਨੇ ਵੀ ਮੈਨੂੰ ਅੰਦਰੋਂ ਇਹ ਜਵਾਬ ਆਏ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਕੋ ਸੂਰਾ, ਸੂਰਬੀਰ ਕੌਣ ਹੈ? ਜੋ ਬੜਾ ਲੜਾਕ ਹੈ, ਬੜਾ ਜੰਗਜੂ ਹੈ, ਜਣੇ ਖਣੇ ਦੇ ਗਲ ਪੈਂਦਾ ਹੈ, ਇਹਨੂੰ ਸੂਰਬੀਰ ਨਾ ਆਖਣਾ, ਇਹ ਸੂਰਬੀਰ ਨਹੀਂ ਹੈ। ਇਹ ਤੇ ਕ੍ਰੋਧੀ ਹੋਵੇਗਾ, ਜਲਦਬਾਜ਼ ਹੋਵੇਗਾ, ਤਮੋਗੁਣੀ ਹੋਵੇਗਾ, ਸੂਰਬੀਰ ਨਹੀਂ ਹੈ। ਕੋ ਸੂਰਾ, ਸੂਰਬੀਰ ਕੌਣ ਹੈ? ਮਨ ਜੀਤਾ ਸੂਰਾ ਹੈ। ਹਰ ਮਨੁੱਖ ਮਨ ਦਾ ਗੁਲਾਮ ਹੈ। ਮਨ ਬੜੇ ਬੜੇ ਅਨਰਥ ਮਨੁੱਖ ਦੇ ਕੋਲੋਂ ਕਰਾ ਲੈਂਦਾ ਹੈ। ਇਸ ਵਾਸਤੇ ਸਾਹਿਬਾਂ ਦੀ ਬਾਣੀ ਕਹਿੰਦੀ ਹੈ, ਮਨ ਖੁਟਹਰ ਤੇਰਾ ਨਹੀਂ ਵਿਸਾਸ। ਕਿਸੇ ਤੇ ਵੀ ਭਰੋਸਾ ਕਰ ਸਕਦੇ ਹਾਂ, ਐ ਮਨ ਤੇਰੇ ਤੇ ਨਹੀਂ। ਤੂੰ ਸਵੇਰੇ ਇਮਾਨਦਾਰ ਸੀ, ਸ਼ਾਮੀ ਬੇਈਮਾਨ ਹੋ ਗਿਆ। ਹੁਣੇ ਸ਼ਾਂਤਮਈ ਸੀ ਤਾਂ ਹੁਣੇ ਹੀ ਕ੍ਰੋਧੀ ਹੋ ਗਏ। ਹੁਣੇ ਪਰਉਪਕਾਰ ਪਿਆ ਕਰਦਾ ਸੀ, ਹੁਣ ਫਿਰ ਦੁਰਾਚਾਰੀ ਹੋ ਗਿਆ। ਮਨ ਦਾ ਕੋਈ ਭਰੋਸਾ ਨਹੀਂ। ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਕਹਿੰਦੇ ਨੇ, ਮਾਈ ਮਨ ਮੇਰੋ ਬਸ ਨਾ। ਦੋ ਥਾਵਾਂ ਤੇ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮਾਂ ਦਾ ਜ਼ਿਕਰ ਜ਼ਿਆਦਾ ਕਰਦੇ ਨੇ। ਮਾਈ ਧਨ ਪਾਇਓ ਹਰ ਨਾਮ, ਹੇ ਮਾਂ, ਹਰੀ ਦੇ ਨਾਮ ਦਾ ਧਨ ਪ੍ਰਾਪਤ ਹੋ ਗਿਆ, ਗੁਰੂ ਤੇਗ ਬਹਾਦਰ ਸਾਹਿਬ। ਮਾਈ ਮਨ ਮੇਰੋ ਬਸ ਨਾ, ਹੇ ਮਾਂ, ਇਹ ਮਨ ਵਸ ਦੇ ਚ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੇ ਸੈਂਕੜੇ ਸ਼ਬਦ ਇਸ ਤਰ੍ਹਾਂ ਦੇ ਉਚਾਰਨ ਕੀਤੇ ਨੇ। ਮਾਈ ਮੇਰੇ ਮਨ ਕੋ ਸੁਖ। ਖੈਰ, ਇਸ ਵਿੱਚ ਮੈਂ ਬਥੇਰਾ ਤੁਹਾਡਾ ਸਮਾਂ ਨਾ ਲਵਾਂ, ਤੇ ਆਪ ਸੁਣ ਕੇ ਹੈਰਾਨ ਹੋਵੋਗੇ, ਧਾਰਮਿਕ ਪੀੜਾ ਜੈਸੀ ਹੋਰ ਕੋਈ ਪੀੜਾ ਹੀ ਨਹੀਂ ਹੈ, ਸਭ ਤੋਂ ਵੱਡੀ ਪੀੜਾ ਹੈ।